ਸਰਹਿੰਦ ਨਹਿਰ ਨੂੰ ਜੋ Ropar ਤੋਂ ਅੱਗੇ ਇਹਦੀ ਵਿਡਥ ਵਧਾਈ ਜਾ ਰਹੀ ਹੈ, ਇਹਨੂੰ ਚੌੜਾ ਕੀਤਾ ਜਾ ਰਿਹਾ।
ਇਹ ਸਾਰੀਆਂ Punjab ਦੀਆਂ ਨਹਿਰਾਂ ਨੂੰ, ਸੋਇਆਂ ਨੂੰ ਪੱਕੇ ਕਰਨ ਤੇ ਲੱਗੇ ਹੋਏ ਆ, ਕੰਕਰੀਟ ਪਾ ਕੇ, ਲਿਫਾਫਾ ਪਾ ਕੇ। ਇੱਥੇ ਖਵਾਜੇ ਦਾ ਮੰਦਿਰ ਹੈ, ਤਾਂ ਉਹ ਮੰਦਿਰ ਦੇ ਦੋ ਨਲਕੇ ਪਾਣੀ ਛੱਡ ਚੁੱਕੇ ਆ। Punjab ਸਰਕਾਰ ਵੱਲੋਂ ਸਪਸ਼ਟ ਇਹਦੇ ਉੱਤੇ ਗੱਲ ਨਹੀਂ ਰੱਖੀ ਜਾ ਰਹੀ ਵੀ ਇਹਦਾ ਜਿਹੜਾ ਪੈਸਾ, ਇਹਦੀ ਫੰਡਿੰਗ ਕਿੱਥੋਂ ਆ ਰਹੀ ਹੈ, ਤੇ Punjab ਸਰਕਾਰ ਪੈਸਾ ਨਹੀਂ ਲਾ ਰਹੀ, ਕੋਈ ਹੋਰ ਤਰ੍ਹਾਂ ਦੇ ਪੈਸੇ ਲਾ ਰਹੀ ਹੈ, ਤਾਂ ਉਹਦੇ ਪਿੱਛੇ ਕਾਰਨ।
ਇਸ ਨਹਿਰ ਦੇ ਬਣਨ ਦੇ ਨਾਲ ਜਿਹੜੀ ਦਸ਼ਮੇਸ਼ ਨਹਿਰ ਨਿਕਲਣੀ ਹੈ, ਦਸ਼ਮੇਸ਼ ਨਹਿਰ ਜਿਹਦਾ ਪਾਣੀ Ropar ਦੇ ਲੋਕਾਂ ਦੇ ਲਈ ਵਰਤਿਆ ਜਾਣਾ।
ਕਿ ਹਜੇ ਕਟੋਰਾ ਰੈਡੀ ਨਹੀਂ ਹੋਇਆ, ਅਸੀਂ ਪਾਣੀ ਪਹਿਲੇ ਛੱਡ।
ਸਤਲੁਜ ਦਰਿਆ ਦਾ ਪਾਣੀ ਜਦੋਂ Ropar ਦੇ ਵਿੱਚ ਪਹੁੰਚਦਾ ਹੈ ਤਾਂ Ropar ਹੈੱਡਵਰਕਸ ਤੋਂ ਇਸ ਪਾਣੀ ਦੇ ਵਿੱਚੋਂ ਦੋ ਨਹਿਰਾਂ ਨਿਕਲਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨਹਿਰ ਹੈ ਸਰਹਿੰਦ ਕਨਾਲ, ਜੋ ਕਿ Ropar ਤੋਂ ਨਿਕਲਦੀ ਹੋਈ ਵਾਇਆ ਨੀਲੋ ਦੇ ਰਸਤੇ ਅੱਗੇ Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਂਦੀ ਹੈ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਣੀ ਦੀ ਜਿਹੜੀ ਜ਼ਰੂਰਤ ਹੈ ਉਸ ਨੂੰ ਪੂਰਾ ਕਰਦੀ ਹੈ। ਪਰ ਅੱਜ ਸਰਹਿੰਦ ਕਨਾਲ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮੁਰੰਮਤ ਦਾ ਜਿਹੜਾ ਕੰਮ ਹੈ ਉਹ ਜਾਰੀ ਕੀਤਾ ਗਿਆ ਹੈਗਾ। ਨਹਿਰੀ ਵਿਭਾਗ ਵੱਲੋਂ ਜਿਹੜਾ ਇਹ ਕੰਮ ਕਰਵਾਇਆ ਜਾ ਰਿਹਾ ਹੈ ਤੇ ਇਸ ਨਹਿਰ ਦੇ ਵਿੱਚ ਵੱਡੀਆਂ ਵੱਡੀਆਂ ਪੋਕਲੈਨ ਮਸ਼ੀਨਾਂ ਦੇ ਜ਼ਰੀਏ ਇਹ ਕੰਮ ਕੀਤਾ ਜਾ ਰਿਹਾ ਤੇ Ropar ਹੈੱਡਵਰਕਸ ਦੇ ਕੋਲੋਂ ਇਸ ਨਹਿਰ ਦੇ ਤਲ ਨੂੰ ਜਿਹੜਾ ਉਹ ਪੱਕਾ ਕੀਤਾ ਜਾ ਰਿਹਾ ਹੈ, ਸੀਮੈਂਟਡ ਕੀਤਾ ਜਾ ਰਿਹਾ ਹੈ। ਪਹਿਲਾਂ ਥੱਲੇ ਤਰਪਾਲ ਦੀ ਲੇਅਰ ਵਿਛਾਈ ਜਾ ਰਹੀ ਹੈ ਤੇ ਉਸ ਤੋਂ ਬਾਅਦ ਉੱਪਰ ਜਿਹੜਾ ਸੀਮੈਂਟ ਜਿਹੜਾ ਵਿਛਾਇਆ ਜਾ ਰਿਹਾ ਹੈ। ਤੇ ਇਸ ਕੰਮ ਨੂੰ ਲੈ ਕੇ ਕਈ ਲੋਕਾਂ ਦੇ ਵੱਲੋਂ, ਖਾਸ ਤੌਰ ਦੇ ਉੱਤੇ ਜਿਹੜੇ ਕਿਸਾਨ ਨੇ, ਉਹਨਾਂ ਦੇ ਵਿੱਚੋਂ ਕਈ ਤਰ੍ਹਾਂ ਦੇ ਜਿਹੜੇ ਸ਼ੰਕੇ ਜਿਹੜੇ ਨੇ ਉਹ ਪ੍ਰਗਟ ਕੀਤੇ ਗਏ ਨੇ ਵੀ ਇਹ ਜਿਹੜਾ ਪਾਣੀ ਹੈ ਇਹ ਰਿਚਾਰਜ ਹੋਣ ਦੇ ਵਿੱਚ ਸਮੱਸਿਆ ਆ ਸਕਦੀ ਹੈ, ਧਰਤੀ ਦੇ ਹੇਠਾਂ ਜਿਹੜਾ ਪਾਣੀ ਹੈ ਉਹ ਨਹੀਂ ਜਾਵੇਗਾ, ਜਿਸ ਦੇ ਲਈ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਦੇ ਵਿੱਚ ਖੜੀ ਹੋ ਸਕਦੀ ਹੈ, ਜਾਂ ਇਸ ਨਹਿਰ ਦੇ ਨਜ਼ਦੀਕ ਜਿਹੜੇ ਵੀ ਟਿਊਬਵੈੱਲ ਲੱਗੇ ਨੇ ਜਾਂ ਜਿਹੜੇ ਵੀ ਹੈਂਡ ਪੰਪ ਲੱਗੇ ਨੇ ਉੱਥੇ ਜਿਹੜੀ ਪਾਣੀ ਦੀ ਮਾਤਰਾ ਉਹ ਘਟ ਸਕਦੀ ਹੈ। ਤਾਂ ਇਸ ਤੋਂ ਇਲਾਵਾ ਵੀ ਕਈ ਹੋਰ ਜਿਹੜੇ ਸ਼ੰਕੇ ਨੇ ਉਹ ਪ੍ਰਗਟ ਕੀਤੇ ਜਾ ਰਹੇ ਨੇ।
ਜਿੱਥੇ ਹੈੱਡਵਰਕਸ ਆ ਤੇ ਜਿੱਥੋਂ ਪਾਣੀ ਨਿਕਲਦਾ, ਮੇਰੇ ਮਗਰ ਨਹਿਰ ਆ, ਤੁਸੀਂ ਦੇਖ ਰਹੇ ਹੋ, ਇਹ ਨਹਿਰ ਸਾਰੀ ਜਿਹੜੀ ਇਹ ਲੱਗਿਆ ਹੋਇਆ ਕੰਮ ਕਰਨ, ਜੇਸੀਬੀਆਂ ਤੇ ਹੋਰ ਸਾਰਾ ਮਟੀਰੀਅਲ ਆ ਚੁੱਕਿਆ, ਇਹਨੂੰ ਪੱਕੀ ਕੀਤਾ ਜਾ ਰਿਹਾ। ਸੋ ਅਸੀਂ ਜਿਹੜਾ ਇੱਕ ਤਾਂ ਇਹਦੇ ਤੇ ਇਸ ਕਰਕੇ ਆਏ ਆ ਵੀ ਇਹ ਇੱਥੋਂ ਸਰਹਿੰਦ ਨਹਿਰ Ropar ਓਂ ਸ਼ੁਰੂ ਕਰਕੇ ਦੋਰਾਹੇ ਤੱਕ ਜਾਂਦੀ ਆ, ਦੋਰਾਹੇ ਤੋਂ ਅੱਗੇ ਦੀਆਂ ਤਿੰਨ ਬ੍ਰਾਂਚਾਂ ਅੱਗੇ ਚਲੀਆਂ ਜਾਂਦੀਆਂ, ਇੱਕ ਸਾਡੇ ਬਠਿੰਡੇ ਚਲੀ ਜਾਂਦੀ ਆ, ਦੋ ਹੋਰ ਆਸੇ-ਪਾਸੇ ਚਲੀਆਂ ਜਾਂਦੀਆਂ ਨੇ। ਇਹ ਸਾਰੀਆਂ Punjab ਦੀਆਂ ਨਹਿਰਾਂ ਨੂੰ, ਸੋਇਆਂ ਨੂੰ ਪੱਕੇ ਕਰਨ ਤੇ ਲੱਗੇ ਹੋਏ ਆ, ਕੰਕਰੀਟ ਪਾ ਕੇ, ਲਿਫਾਫਾ ਪਾ ਕੇ। ਇਹਦਾ ਨੁਕਸਾਨ ਸਾਨੂੰ ਅੱਜ ਨਹੀਂ ਪਤਾ ਲੱਗਦਾ, ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਜਿਵੇਂ ਕਿ ਆਪਾਂ ਜਿੱਥੇ ਖੜੇ ਆ, ਇੱਥੇ ਇੱਕ ਨਲਕਾ ਜਿਹਨੂੰ ਖੂਹੀ ਵਾਲਾ ਨਲਕਾ ਬੋਲਦੇ ਆ, ਉਹਦਾ ਪਾਣੀ ਹਲੇ ਇਹ ਪੱਕੀ ਨਹੀਂ ਹੋਈ ਪੂਰਨ ਤੌਰ ਤੇ, ਪੂਰੀ ਪੱਕੀ ਨਹੀਂ, ਅੱਧ ਪੱਕੀ ਕੱਚੀ ਜੀ ਹੈ, ਪਾਣੀ ਘਟਣਾ ਸ਼ੁਰੂ ਹੋ ਗਿਆ। ਇੱਥੇ ਖਵਾਜੇ ਦਾ ਮੰਦਿਰ ਹੈ, ਤਾਂ ਉਹ ਮੰਦਿਰ ਦੇ ਦੋ ਨਲਕੇ ਪਾਣੀ ਛੱਡ ਚੁੱਕੇ ਆ। ਇਹ ਇੱਕ ਸਾਡੇ ਸਾਹਮਣੇ ਉਦਾਹਰਨ ਆ ਵੀ ਜਦੋਂ ਨਹਿਰਾਂ ਪੱਕੀਆਂ ਹੁੰਦੀਆਂ ਨੇ, ਲਿਫਾਫੇ ਪੈ ਕੇ, ਕੰਕਰੀਟ ਪੈ ਕੇ, ਤੇ ਆਲੇ ਦੁਆਲੇ ਪਾਣੀ ਦਾ ਪੱਧਰ ਕੀ ਹੁੰਦਾ। ਸੋ ਇਸ ਕਰਕੇ ਅਸੀਂ ਇੱਥੇ ਆਏ ਆ। ਅੱਜ ropar ਸਾਨੂੰ ਪਤਾ ਲੱਗਿਆ ਸੀਗਾ, ਗੌਰਵ ਰਾਣਾ ਜੀ ਅਰਗਿਆਂ ਨੇ ਤੇ ਆਪਣੇ ਬਹਿਨ ਜੀ ਖੜੇ ਆ, ਇਹਨਾਂ ਨੇ ਮੀਡੀਆ ਦੇ ਮੁਖਾਤਬ ਹੋ ਕੇ ਰੌਲਾ ਪਾਇਆ, ਆਵਾਜ਼ ਚੱਕੀ, ਹੋਰ ਵੀ ਕਈ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਆਵਾਜ਼ ਚੱਕੀ ਤੇ ਵੀ ਇਹ ਜਿਹੜਾ ਇਸ ਗੱਲ ਤੋਂ ਤਾਂ ਹੁਣੇ ਆ ਗਏ ਆ। ਅਸੀਂ ਹੁਣੇ ਐਸਡੀਓ ਇੱਥੇ ਬੈਠੇ ਆ, ਉਹਨਾਂ ਨਾਲ ਗੱਲ ਕਰਕੇ ਆਏ ਆ। ਉਹ ਕਹਿੰਦੇ ਵੀ ਨਹਿਰ ਦਾ ਥੱਲਾ ਨਹੀਂ ਪੱਕਾ ਕੀਤਾ ਜਾਊਗਾ, ਪਰ ਇਹ ਕੀ ਪਤਾ ਇਹ ਕੀ ਕਰਨਗੇ। ਸੋ ਅਸੀਂ ਅਪੀਲ ਕਰਦੇ ਆ ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ, ਵੀ ਲੋਕੋ ਇਕੱਠੇ ਹੋਵੋ, ਤੇ ਸਰਕਾਰ ਨੂੰ ਅਪੀਲ ਹੈ ਵੀ ਜੇ ਤੁਸੀਂ ਪੱਕੀ ਕਰਨੀ ਹੈ, ਤੁਸੀਂ ਕਹਿੰਦੇ ਪਾਣੀ ਦਾ ਫਲੋ ਵਧਾਉਣਾ, ਟੇਲਾਂ ਦੇ ਪਾਣੀ ਪਹੁੰਚਾਉਣਾ, ਸਾਈਡਾਂ ਪੱਕੀਆਂ ਕਰ ਦਿਓ, ਥੱਲਾ ਪੱਕਾ ਨਾ ਕੀਤਾ ਜਾਵੇ। ਨੰਬਰ ਦੋ ਦੇ ਉੱਤੇ ਇਸ ਨਹਿਰਾਂ ਦੇ ਉੱਤੇ ਪੈਸਾ ਕੌਣ ਲਾ ਰਿਹਾ ਪੱਕੀਆਂ ਦੇ ਕਰਨ ਦੇ ਉੱਤੇ, ਇਹ ਕੋਈ ਕਲੀਅਰਟੀ ਨਹੀਂ ਹੈਗੀ, ਕੋਈ punjab ਸਰਕਾਰ ਵੱਲੋਂ ਸਪਸ਼ਟ ਇਹਦੇ ਉੱਤੇ ਗੱਲ ਨਹੀਂ ਰੱਖੀ ਜਾ ਰਹੀ ਵੀ ਇਹਦਾ ਜਿਹੜਾ ਪੈਸਾ, ਇਹਦੀ ਫੰਡਿੰਗ ਕਿੱਥੋਂ ਆ ਰਹੀ ਹੈ, ਸੈਂਟਰ ਕਰ ਰਿਹਾ, punjab ਪੈਸਾ ਲਾ ਰਿਹਾ, ਕੋਈ ਹੋਰ ਕੋਈ ਵਰਲਡ ਬੈਂਕ ਲਾ ਰਿਹਾ, ਕੌਣ ਪੈਸਾ ਲਾ ਰਿਹਾ। ਸੋ ਜੇ ਇਹ ਵੀ ਖਦਸ਼ੇ ਸਾਨੂੰ ਹੈਗੇ ਵੀ ਜੇ ਇਹਦੇ ਤੇ punjab ਸਰਕਾਰ ਪੈਸਾ ਨਹੀਂ ਲਾ ਰਹੀ, ਕੋਈ ਹੋਰ ਤਰ੍ਹਾਂ ਦੇ ਪੈਸੇ ਲਾ ਰਹੀ ਹੈ, ਤਾਂ ਉਹਦੇ ਪਿੱਛੇ ਕਾਰਨ ਕੀ ਹੈ? ਕਿਤੇ punjab ਦੇ ਪਾਣੀਆਂ ਦੇ ਦੁਬਾਰਾ ਫੇਰ ਡਾਕਾ ਤਾਂ ਨਹੀਂ ਮਾਰਿਆ ਜਾਊਗਾ, punjab ਦੇ ਪਾਣੀ ਫੇਰ ਤਾਂ ਨਹੀਂ ਖੋਹੇ ਜਾ ਰਹੇ।
ਲੜਾਈ ਲੜੀ ਕਿ ropar ਸ਼ਹਿਰ ਦਾ ਪਾਣੀ ਨਾ ਸੁੱਕ ਜਾਵੇ, ਠੰਡੀ ਖੂਹੀ ਨਾ ਸੁੱਕ ਜਾਵੇ, ਖਵਾਜਾ ਪੀਰ ਮੰਦਿਰ ਦੇ ਨਲਕੇ ਨਾ ਸੁੱਕ ਜਾਣ, ਪਰ ਦੋ ਨਲਕੇ ਸੁੱਕ ਗਏ ਹੈ। ਦੂਜਾ ਇਸ਼ੂ ਹੈ ਕਿ ਇਹ ਪਾਣੀ ਕਿਉਂ ਵਧਾਇਆ ਜਾ ਰਿਹਾ। ਜਦੋਂ ਪੁੱਛਿਆ ਵੀ ਸਾਡੇ ropar ਜ਼ਿਲ੍ਹੇ ਨੂੰ ਜਾਂ ਲਾਗਲੇ ਜ਼ਿਲ੍ਹੇ ਨੂੰ ਕੋਈ ਫਾਇਦਾ ਹੈ ਇਸ ਦਾ, ਤਾਂ ਐਸਡੀਓ ਸਾਹਿਬ ਨੇ ਕਿਹਾ ਕਿ ਦਸ਼ਮੇਸ਼ ਕਨਾਲ ਨਹਿਰ ਹੁਣੇ ਅੱਜ ਦੱਸਿਆ ਕਿ ਮਨਜ਼ੂਰ ਹੋ ਗਈ, ਸਰਕਾਰ ਨੇ ਪ੍ਰਵਾਨਗੀ ਦੇ ਦਿੱਤੀ। ਠੀਕ ਹੈ, ਮੈਂ ਇਸੇ ਇੱਕ ਬੜੀ ਸਰਲ ਦੇਸ਼ੀ ਭਾਸ਼ਾ 'ਚ ਕਿਹਾ ਜਾਂਦਾ ਵੀ ਹਜੇ ਕਟੋਰਾ ਰੈਡੀ ਨਹੀਂ ਹੋਇਆ, ਅਸੀਂ ਪਾਣੀ ਪਹਿਲੇ ਛੱਡਤਾ। ਤੇ ਜੇ ਉਹਨਾਂ ਪਿੰਡਾਂ ਦੀ ਉਹ ਜ਼ਿਆਦਾ ਟੈਨਸ਼ਨ ਸੀਗੀ ਤਾਂ ਉਹ ਨਹਿਰ ਬਣਾ ਕੇ ਫਿਰ ਇਹਦੀ ਆਹ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਸੀ, ਯਾਨੀ ਬਾਅਦ ਵਾਲਾ ਸਟੈਪ ਹੀ ਨਹੀਂ ਪਹਿਲਾਂ ਕਰਤਾ। ਚਲੋ ਅਗਲੇ punjab ਦੇ ਹਿੱਸਿਆਂ ਨੂੰ ਇਹ ਕਹਿੰਦੇ ਨੌ ਲੱਖ ਬੱਤੀ ਹਜ਼ਾਰ ਏਕੜ ਨੂੰ ਪਾਣੀ ਦੇਣਾ ਹੈ, ਉਹ ਵੀ ਦੇਖਦੇ ਆ ਕਿੱਥੇ ਤੱਕ ਪਹੁੰਚਦਾ ਹੈ।
ਸਰਹੰਦ ਨਹਿਰ ਨੂੰ ਜੋ ropar ਤੋਂ ਅੱਗੇ ਇਹਦੀ ਵਿਡਥ ਵਧਾਈ ਜਾ ਰਹੀ ਹੈ, ਇਹਨੂੰ ਚੌੜਾ ਕੀਤਾ ਜਾ ਰਿਹਾ ਦੁਰਾਹੇ ਤੱਕ, ਉਹਦਾ ਨਤੀਜਾ ਕੀ ਨਿਕਲੇਗਾ? ਉਹਦੇ ਨਾਲ ਮੋਟੇ ਤੌਰ ਤੇ ਤਿੰਨ ਹਜ਼ਾਰ ਕਿਊਸੈਕ ਪਾਣੀ punjab ਸਿੰਚਾਈ ਦੇ ਲਈ ਵੱਧ ਵਰਤੇਗਾ। ਇਹ ਉਹ ਤਿੰਨ ਹਜ਼ਾਰ ਕਿਊਸੈਕ ਪਾਣੀ ਹੈ ਜਿਹੜਾ punjab ਦੇ ਹਿੱਸੇ ਦਾ ਹੁਣ ਤੱਕ punjab ਸਿੰਚਾਈ ਲਈ ਨਹੀਂ ਵਰਤ ਰਿਹਾ ਸੀਗਾ, ਨਹੀਂ ਵਰਤ ਸਕਦਾ ਸੀਗਾ। punjab ਦੇ ਹਿੱਸੇ ਦਾ ਪਾਣੀ ਜਾਂ ਦੂਜੀਆਂ ਸਟੇਟਸ ਨੂੰ ਚਲਿਆ ਜਾਂਦਾ ਸੀਗਾ ਜਾਂ ਫਿਰ ਸਰਪਲੱਸ ਹੋ ਕੇ ਪਾਕਿਸਤਾਨ ਤੱਕ ਵੀ ਜਾਂਦਾ ਸੀਗਾ। ਹੁਣ ਉਹ ਤਿੰਨ ਹਜ਼ਾਰ ਕਿਊਸੈਕ ਪਾਣੀ punjab ਵਰਤੇਗਾ ਕਰੀਬ ਸਾਢੇ ਨੌ ਲੱਖ ਏਕੜ ਜ਼ਮੀਨ ਦੀ ਸਿੰਚਾਈ ਦੇ ਲਈ। ਪਹਿਲਾਂ ਇਹੀ ਸਾਢੇ ਨੌ ਲੱਖ ਏਕੜ ਜ਼ਮੀਨ ਦੀ ਜਿਹੜੀ ਸਿੰਚਾਈ ਹੈ ਉਹ ਧਰਤੀ ਹੇਠਲਾ ਪਾਣੀ ਕੱਢ ਕੇ ਟਿਊਬਵੈੱਲਾਂ ਦੇ ਨਾਲ ਹੁੰਦੀ ਹੋਵੇਗੀ, ਜਿਹਦੇ ਲਈ ਬਿਜਲੀ ਬੋਰਡ ਤੇ ਵੀ ਭਾਰ ਪੈਂਦਾ ਸੀ। ਹੁਣ ਉਹ ਸਾਢੇ ਨੌ ਲੱਖ ਏਕੜ ਦੀ ਜਿਹੜੀ ਸਿੰਚਾਈ ਹੈ ਇਸ ਤਿੰਨ ਹਜ਼ਾਰ ਕਿਊਸੈਕ ਜਿਹੜਾ ਪਾਣੀ ਹੈ ਇਹਦੇ ਨਾਲ ਹੋਏਗੀ।
ਹੋਰ ਇਹਦੇ ਲਈ ਸਰ ਇੱਥੇ ਆਪਾਂ ਜਿਹੜੀ ਇੱਕ ਸਕੀਮ ਜਿਹੜੀ ਆਪਾਂ ਕਾਫੀ ਟਾਈਮ ਤੋਂ, ਲੰਮੇ ਸਮੇਂ ਤੋਂ ਆਪਾਂ Ropar ਨੂੰ ਦੇਣਾ ਚਾਹੁੰਦੇ ਸੀਗੇ ਵੀ ਪਾਣੀ ਇੱਥੇ ਨਹੀਂ ਹੋ ਪਾਉਂਦਾ, ਦਸ਼ਮੇਸ਼ ਕਨਾਲ ਦੀ ਤਜਵੀਜ਼ ਹੈ।
ਹਾਂ, ਸਭ ਤੋਂ ਵੱਡੀ ਗੱਲ ਜਿਹੜੀ ਇਸ ਨਹਿਰ ਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਜਿਹੜਾ Ropar ਦੇ ਲਈ ਹੋ ਰਿਹਾ, Ropar ਦੇ ਲਈ ਫਾਇਦਾ ਹੋਇਆ ਹੋ ਰਿਹਾ ਕਿ ਇਸ ਨਹਿਰ ਦੇ ਬਣਨ ਦੇ ਨਾਲ ਜਿਹੜੀ ਦਸ਼ਮੇਸ਼ ਨਹਿਰ ਨਿਕਲਣੀ ਹੈ, ਦਸ਼ਮੇਸ਼ ਨਹਿਰ ਜਿਹਦਾ ਪਾਣੀ Ropar ਦੇ ਲੋਕਾਂ ਦੇ ਲਈ ਵਰਤਿਆ ਜਾਣਾ।
ਸਤਲੁਜ ਦਰਿਆ ਦੇ ਵਿੱਚੋਂ Ropar ਦੇ ਵਿੱਚੋਂ ਨਿਕਲਦੀ ਸਰਹਿੰਦ ਨਹਿਰ ਦੇ ਵਿੱਚ ਇਸ ਸਮੇਂ ਜੰਗੀ ਪੱਧਰ ਦੇ ਉੱਤੇ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ, ਨਹਿਰ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਹੈ ਤੇ ਇਸ ਮੁਰੰਮਤ ਦੇ ਕੰਮ ਨੂੰ ਲੈ ਕੇ ਕਈ ਲੋਕਾਂ ਨੇ ਸ਼ੰਕੇ ਵੀ ਪ੍ਰਗਟ ਕੀਤੇ ਨੇ ਵੀ ਇਹ ਜਿਹੜਾ ਤਲ ਹੈ ਜਿਹੜਾ ਉਹ ਪੱਕਾ ਕੀਤਾ ਜਾ ਰਿਹਾ, ਜਿਸ ਦਾ ਨੁਕਸਾਨ ਵੀ ਜਿਹੜਾ ਉਹ ਲੋਕਾਂ ਨੇ ਸ਼ੰਕੇ ਪ੍ਰਗਟ ਕੀਤੇ ਨੇ ਵੀ ਇਹਦਾ ਨੁਕਸਾਨ ਹੋ ਸਕਦਾ ਜਾਂ ਹੋਰ ਕੀ ਕੀ ਇਸ ਦੇ ਕੰਮ ਦੇ ਫਾਇਦੇ ਹੋਣਗੇ ਜਾਂ ਕੀ ਕੀ ਇਸ ਦਾ ਨੁਕਸਾਨ ਹੈ। ਇਸ ਦੇ ਲਈ ਗੱਲ ਕਰਨ ਲਈ ਮੇਰੇ ਨਾਲ ਐਸਡੀਓ ਸਾਹਿਬ ਨੇ ਲਲਿਤ ਜੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦੇ ਵੱਲੋਂ ਇਹ ਕੰਮ ਜਿਹੜਾ ਸਾਰਾ ਕਰਵਾਇਆ ਜਾ ਰਿਹਾ। ਲਲਿਤ ਜੀ, ਇਹ ਜਿਹੜਾ ਕੰਮ ਹੈਗਾ ਪਹਿਲਾਂ ਤਾਂ ਤੁਹਾਡੇ ਤੋਂ ਜਾਣਕਾਰੀ ਚਾਹਾਂਗੇ ਵੀ ਇਹ ਕਿੱਦਾਂ ਇਹਦਾ ਟੈਂਡਰ ਪਾਸ ਹੋਇਆ ਜਾਂ ਕਦੋਂ ਤੋਂ ਕੰਮ ਸ਼ੁਰੂ ਹੋਇਆ, ਕਿੰਨਾ ਇਹ ਕੰਮ ਹੈਗਾ, ਕਿੱਥੇ ਕਿੱਥੇ ਕੰਮ ਜਿਹੜਾ ਹੋਣਾ ਹੈਗਾ।
ਇਹ ਦੇਖੋ ਜੀ, ਸਰਹਿੰਦ ਨਹਿਰ ਜਿਹੜੀ ਹੈਗੀ ਆ ਨਾ, ਇਹ ਉੱਨੀ ਸੌ ਚੁਰੰਜਾ ਦੇ ਵਿੱਚ ਬਾਰਾਂ ਛੇ ਸੌ ਪੱਚੀ ਕਿਊਸੈਕਸ ਨਾਲ ਇਹ ਡਿਜ਼ਾਈਨ ਦਾ ਪਾਸ ਹੋਇਆ ਸੀ, ਜਿਹਦੇ ਨਾਲ ਇਹ ਬਾਰਾਂ ਛੇ ਸੌ ਪੱਚੀ ਕਿਊਸੈਕਸ ਦੇ ਨਾਲ ਅੱਜ ਦੀ ਡੇਟ ਜਿਹੜੀ ਹੈਗੀ ਚੱਲਦੀ ਹੈ ਜੀ ਇਹ।
ਹੂੰ
ਹੁਣ ਆਪਾਂ ਅੱਗੇ ਜਿਵੇਂ Ropar ਦੇ ਜ਼ਿਲ੍ਹੇ ਨੂੰ ਆਪਾਂ ਨੇ ਪਾਣੀ ਮੁਹੱਈਆ ਕਰਾਉਣਾ ਹੈ ਤਾਂ ਉਹਦੇ ਲਈ ਆਪਣੀ ਬਾਈ ਬੁਰਜੀ ਤੇ ਦਸ਼ਮੇਸ਼ ਕਨਾਲ ਨਿਕਲਣੀ ਹੈ ਜੀ, ਠੀਕ ਹੈ।
ਜੀ
ਐਵੇਂ ਹੀ ਆਪਣੇ ਜਿਹੜੇ ਵੱਖ-ਵੱਖ ਦਸ ਜ਼ਿਲ੍ਹੇ ਨੇ ਥੱਲੇ, ਅਬੋਹਰ, ਬਠਿੰਡਾ, ਮਾਨਸਾ, ਬਰਨਾਲਾ, ਲੁਧਿਆਣਾ, ਇਹਨਾਂ ਨੂੰ ਵੀ ਜਿਹੜਾ ਪਾਣੀ ਹੈ ਵੱਧ ਤੋਂ ਵੱਧ ਮੁਹੱਈਆ ਕਰਵਾਉਣ ਦੀ ਸਾਡੀ ਜਿਹੜੀ ਹੈਗੀ ਕੋਸ਼ਿਸ਼ ਹੈ।
ਹੂੰ ਹੂੰ
ਉਹਦੇ ਮੁਤਾਬਕ ਜਿਹੜਾ ਇਹਦਾ ਹੁਣ ਡ- ਆਪਣਾ ਡਿਸਚਾਰਜ ਹੈ, ਕੈਰਿੰਗ ਕਪੈਸਿਟੀ ਹੈ, ਅਸੀਂ ਉਹ ਪੰਦਰਾਂ ਚਾਰ ਸੌ ਅਠਾਹਠ ਕਿਊਸੈਕਸ ਦੀ ਪਾਸ ਕਰਾਈ ਹੈ।
ਅੱਛਾ।
ਪੰਦਰਾਂ ਚਾਰ ਸੌ ਅਠਾਹਠ ਕਿਊਸੈਕਸ ਦੇ ਡਿਜ਼ਾਈਨ ਦੇ ਨਾਲ ਜਿਹੜੀ ਹੈਗੀ ਅੱਜ ਦੀ ਡੇਟ 'ਚ ਇਹ ਨਹਿਰ ਜਿਹੜੀ ਹੈਗੀ ਹੈ, ਅਸੀਂ ਉਹਦਾ ਕੰਮ ਸਟਾਰਟ ਕੀਤਾ ਹੈ।
ਹੂੰ
ਇਹਦਾ ਜਿਹੜਾ ਪਹਿਲਾਂ ਛੇ ਸੌ ਜਿਹੜੀ ਆਪਣੀ ਬੁਰਜੀ ਹੈ, ਜ਼ੀਰੋ ਤੋਂ ਲੈ ਕੇ ਛੇ ਸੌ ਆਰਡੀ ਤੱਕ, ਇਹ ਅਸੀਂ ਜਿਹੜੀ ਹੈਗੀ ਸਟੋਨ ਪਿਚਿੰਗ ਜਿਹੜੀ ਹੈਗੀ ਹੈ ਉਹ ਕਰ ਰਹੇ ਹਾਂ। ਛੇ ਸੌ ਤੋਂ ਲੈ ਕੇ ਅਠਾਈ ਸੌ ਤੱਕ ਜਿਹੜੀ ਹੈਗੀ ਹੈ ਉਹਨੂੰ ਪੱਕਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਦੇ ਜਿਹੜੀ ਜਗ੍ਹਾ ਹੈ ਸਾਈਡਾਂ ਤੇ, ਦੋਵੇਂ ਸਾਈਡਾਂ ਤੇ ਉਹ ਬਹੁਤ ਘੱਟ ਹੈ। ਸਾਈਡਾਂ ਤੇ ਤੁਸੀਂ ਦੇਖੋਗੇ ਇੱਕ ਸਾਈਡ ਤੇ ਬੋਟਿੰਗ ਕਲੱਬ, ਗਿਆਨੀ ਜੈਲ ਸਿੰਘ ਨਗਰ ਵਗੈਰਾ ਜਿਹੜੇ ਹੈਗੇ ਨੇ ਏਰੀਆ ਆ ਗਏ ਨੇ, ਤੇ ਲੈਫਟ ਸਾਈਡ ਤੁਸੀਂ ਦੇਖੋਗੇ ਜਦੋਂ ਆਪਣਾ ਤੁਸੀਂ ਕਟਲੀ ਵਾਲਾ ਜਿਹੜਾ ਰੋਡ ਹੈ ਉਹ ਸਾਰਾ ਆ ਗਿਆ ਹੈ, ਵੀ ਉੱਥੇ ਪਿੰਡਾਂ ਦੇ ਜਿਹੜੀ ਲੋਕ ਹੈ ਵੱਸਦੇ ਨੇ, ਉਹ ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਹੈਗਾ ਇਹਦੇ ਜਗ੍ਹਾ ਘੱਟ ਸੀ, ਜਿਹਦੇ ਕਰਕੇ ਇਹਨੂੰ ਪੱਕਾ ਕਰਨਾ ਸਾਡੀ ਮਜਬੂਰੀ ਸੀ, ਇਸ ਕਰਕੇ ਪੱਕਾ ਕੀਤਾ ਗਿਆ। ਲੇਕਿਨ ਗੱਲ ਇਹ ਹੈ ਕਿ ਜਿਹੜਾ ਗੱਲ ਤੁਸੀਂ ਕਰਦੇ ਹੋ ਵੀ ਤਲ ਦੇ ਵਾਲੀ ਗੱਲ, ਵੀ ਤਲ ਦੇ ਵਿੱਚ ਇਹ 'ਚ ਕੋਈ ਦਿੱਕਤ ਨਹੀਂ ਆਏਗੀ।
ਹੂੰ
ਇਹਦੇ ਵਿੱਚ ਸਾਡਾ ਜਿਹੜਾ ਜ਼ੀਰੋ ਤੋਂ ਛੇ ਸੌ ਤੱਕ ਜਿਹੜੀ ਆਰਡੀ ਹੈ, ਇਹਦੇ ਸਾਰੀ ਸਟੋਨ ਪਿਚਿੰਗ ਕੀਤੀ ਹੋਈ ਹੈ।
ਹੂੰ
ਇਹ ਸਾਰੀ ਜਿਹੜੀ ਹੁੰਦਾ ਇੱਕ ਤਰ੍ਹਾਂ ਦਾ ਫਿਲਟਰ ਐਕਟ ਕਰਦਾ ਹੈ, ਸਾਰਾ ਪਾਣੀ ਜਿਹੜਾ ਹੈਗਾ ਜ਼ਮੀਨ ਦੇ ਨੀਚੋਂ ਹੀ ਰਿਸਣਾ ਹੈ ਤੇ ਲੋਕਾਂ ਨੂੰ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਰੀਚਾਰਜ ਵਾਲਾ ਜਿਹੜਾ ਤੁਸੀਂ ਕਹਿੰਦੇ ਹੋ, ਉਹ ਸਾਰਾ ਐਜ਼ it is ਉਹਨਾਂ ਨੂੰ ਮੁਹੱਈਆ ਪਹਿਲਾਂ ਵਾਂਗੂ ਹੀ ਹੋਣਾ, ਇਸ 'ਚ ਕੋਈ ਵੀ ਦਿੱਕਤ ਨਹੀਂ ਹੈਗੀ ਜੀ।
ਹੂੰ ਹੂੰ ਨਹੀਂ, ਜਿਹੜਾ ਇਹਦੇ ਇਹਦੇ ਥੱਲੇ ਫਿਰ ਕੀ ਪਾਈਪ ਪਾ ਰਹੇ ਹੋ, ਕਿੱਦਾਂ ਪਾਣੀ ਜਿਹੜਾ ਥੱਲੇ ਜਾਏਗਾ?
ਜਿਹੜਾ ਜੀ ਦੇਖੋ ਆਹ ਛੇ ਸੌ ਤੋਂ ਲੈ ਕੇ ਅਠਾਈ ਸੌ ਤੱਕ ਜਿਹੜਾ ਕੰਮ ਹੈ, ਇਹਦੇ ਵਿੱਚ ਸੱਤ ਡਰੇਨਾਂ ਆਉਣੀਆਂ ਨੇ ਜੀ, ਲੌਂਗੀਟਿਊਡਨਲ ਡਰੇਨ ਵੀ ਆਉਣੀ ਹੈ ਤੇ ਆਪਣੀ ਅਕ੍ਰੋਸ ਦਾ ਜਿਹੜੀ ਫਲੋ ਹੈ ਟਰਾਂਸਵਰਸ ਡਰੇਨ, ਉਹਦੇ ਨਾਲ ਵੀ ਉਹਨੂੰ ਕਨੈਕਟ ਕੀਤਾ ਜਾਣਾ। ਉਹਦੇ ਵਿੱਚ ਇੱਕ ਡਰੇਨ ਦੇ ਵਿੱਚ ਇੱਕ ਸੌ ਸੱਠ ਐਮ ਐਮ ਦਾ ਪਾਈਪ, ਯਾਨੀ ਕਿ ਲਗਭਗ ਸਾਢੇ ਛੇ ਇੰਚੀ ਦਾ ਪਾਈਪ ਪੈਣਾ। ਉਹ ਉਹਦੇ ਵਿੱਚ ਪਰਫੋਰੇਟਡ ਮਤਲਬ ਪਾਈਪ ਪੈਣਾ, ਉਹ 'ਚ ਛੇਦ ਹੁੰਦੇ ਨੇ ਤਾਂ ਪਾਣੀ ਦਾ ਫਲੋ ਜਿਹੜਾ ਹੈਗਾ ਉਹ 'ਚ ਮੇਨਟੇਨ ਰਹੂਗਾ। ਉਹ 'ਚ ਗ੍ਰੈਵਲ, ਬਜਰੀ ਸਾਰਾ ਸਿਸਟਮ ਜਿਹੜਾ ਹੈਗਾ ਉਹ 'ਚ ਪਾ ਕੇ ਇੱਕ ਫਿਲਟਰ ਦਾ ਐਕਟ ਕਰੂਗਾ, ਪਾਣੀ ਦਾ ਜਿਹੜਾ ਹੈਗਾ ਮੂਵਮੈਂਟ ਉਹਦੇ 'ਚ ਪੂਰੀ ਰਹੂਗੀ।
ਇਸ ਕਰਕੇ ਜਿਹੜਾ ਹੈਗਾ ਥੱਲੇ ਜਿਹੜਾ ਰੀਚਾਰਜਿੰਗ ਦਾ ਜਿਹੜਾ ਇਸ਼ੂ ਹੈ, ਉਹ ਤੁਹਾਡਾ ਕੋਈ ਵੀ ਦਿੱਕਤ ਨਹੀਂ ਆਣੀ, ਕਿ ਉਹ ਪ੍ਰੋਪਰ ਸੌਰਟਡ ਰਹੂਗਾ।
ਪਰ ਜਿਹੜੇ ਲੋਕ ਪਹਿਲਾਂ ਇਸ ਪਾਣੀ ਦੀ ਵਰਤੋਂ ਕਰਦੇ ਨੇ, ਭਾਵੇਂ ਖੇਤੀਬਾੜੀ ਲਈ ਕਰਦੇ ਨੇ, ਭਾਵੇਂ ਹੋਰ ਕੰਮਾਂ ਲਈ ਕਰਦੇ ਨੇ, ਉਹਨਾਂ ਨੂੰ ਕੀ ਤੁਹਾਨੂੰ ਲੱਗਦਾ ਵੀ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ? ਉਹਨਾਂ ਨੂੰ ਕੀ ਸਮੱਸਿਆ ਜਿਹੜੀ ਉਹ ਜਿਹੜੇ ਸ਼ੰਕੇ ਨੇ ਉਹਨਾਂ ਦੇ ਵੀ ਸਮੱਸਿਆ ਜਿਹੜੀ ਖੜੀ ਹੋ ਸਕਦੀ ਹੈ, ਪਾਣੀ ਦਾ ਲੈਵਲ ਘਟ ਸਕਦਾ ਹੈ ਜਾਂ ਪਾਣੀ ਘੱਟ ਮਾਤਰਾ ਦੇ ਵਿੱਚ ਉਹਨਾਂ ਨੂੰ ਮਿਲੇਗਾ, ਇਸ ਤਰ੍ਹਾਂ ਦੇ ਸ਼ੰਕੇ ਜਿਹੜੇ ਨੇ ਉਹਨਾਂ ਲੋਕਾਂ ਵੱਲੋਂ ਜਤਾਏ ਜਾ ਰਹੇ ਨੇ।
ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਜੀ, ਜਿਹੜਾ ਇਹ ਨਹਿਰ ਹੈ ਜੀ, ਇਹ ਵੱਧ ਪਾਣੀ ਲਈ ਜਿਹੜੀ ਹੈਗੀ ਹੈ ਉਹ ਬਣਾਈ ਜਾ ਰਹੀ ਹੈ। ਪਹਿਲਾਂ ਜੇ ਬਾਰਾਂ ਛੇ ਸੌ ਪੱਚੀ ਸੀ ਤਾਂ ਅੱਜ ਪੰਦਰਾਂ ਚਾਰ ਸੌ ਅਠਾਹਠ ਹੈ, ਤਾਂ ਪਾਣੀ ਘੱਟਦਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਪਾਣੀ ਜਿਹੜਾ ਹੈਗਾ ਵਧਣਾ, ਘਟਣਾ ਨਹੀਂ ਹੈਗਾ, ਇਹ ਵਧਣਾ ਪਾਣੀ। ਦੂਸਰੀ ਗੱਲ ਜਿਹੜੀ ਹੈਗੀ ਆ, ਤੁਸੀਂ ਦਸ਼- ਆਪਣਾ Ropar ਦੇ ਲੋਕਾਂ ਲਈ ਤੁਸੀਂ ਕਹਿੰਦੇ ਹੋ ਵੀ ਜ਼ਮੀਨੀ ਫਸਲ ਲਈ ਜਿਹੜਾ ਹੈਗਾ ਵੀ ਪਾਣੀ ਦਾ ਕੀ ਪ੍ਰਬੰਧ ਹੈ, ਉਹ ਤੁਹਾਨੂੰ ਮੈਂ ਦੱਸਿਆ ਵੀ ਦਸ਼ਮੇਸ਼ ਕੈਨਾਲ ਹੈ, ਉਹ ਉਹਦੇ ਵਿੱਚ ਪੰਦਰਾਂ ਤੋਂ ਵੀਹ ਤੋਂ ਵੀ ਵੱਧ ਮੈਂ ਕਹਿੰਦਾ ਪਿੰਡ ਹੋਣੇ, ਉਹ ਲਿਸਟ ਮੇਰੇ ਕੋਲ ਹੈਗੀ ਹੈ, ਤੁਹਾਨੂੰ ਆਫਿਸ 'ਚ ਮੈਂ ਦੇ ਦਿੰਦਾ। ਉਹ ਇੰਨੀ ਮਤਲਬ ਪਿੰਡਾਂ ਨੂੰ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਸਿੰਚਾਈ ਯੋਗ ਵਾਸਤੇ ਉਹ ਜਾਣਾ।
ਜਿਹੜਾ ਪਾਣੀ ਤੁਸੀਂ ਐਕਸਟਰਾ ਜਿਹੜਾ ਤੁਸੀਂ ਲੱਗਦਾ ਵੀ ਇਹ ਜਿਹੜਾ ਤਲ ਪੱਕਾ ਕਰਨ ਦੇ ਨਾਲ ਕਪੈਸਿਟੀ ਜਿਹੜੀ ਵਧਾ ਰਹੇ ਹੋ, ਉਹ ਵਧਿਆ ਹੋਇਆ ਜਿਹੜਾ ਪਾਣੀ ਹੈ ਉਹ ਕਿਸ ਤਰੀਕੇ ਦੇ ਨਾਲ ਕਿੰਨਾ ਕਿੰਨਾ ਪਾਣੀ ਦੋਨੋਂ ਪਾਸੇ ਜਿਹੜਾ ਡਿਵਾਈਡ ਹੋਏਗਾ? ਦਸ਼ਮੇਸ਼ ਦੇ ਵਿੱਚ ਕਿੰਨਾ ਜਾਏਗਾ ਦਸ਼ਮੇਸ਼ ਕਨਾਲ ਤੇ ਦੂਜੀ ਦੇ ਵਿੱਚ ਸਰਹਿੰਦ ਨਹਿਰ ਜਿੱਥੇ ਆਲਰੇਡੀ ਜਿੱਥੇ ਜਾ ਰਿਹਾ ਉਹਦੇ ਵਿੱਚ ਕਿੰਨਾ ਰਹੇਗਾ?
ਪੰਦਰਾਂ ਚਾਰ ਸੌ ਅਠਾਹਠ ਟੋਟਲ ਕਪੈਸਿਟੀ ਹੈ ਜੀ, ਬਾਰਾਂ ਛੇ ਸੌ ਪੱਚੀ ਪਹਿਲਾਂ ਚੱਲਦੀ ਸੀ, ਤਾਂ ਲਗਭਗ ਅਠਾਈ ਸੌ ਆਪਣਾ ਕਹਿ ਲਓ ਕਿਊਸੈਕਸ ਦਾ ਡਿਸਚਾਰਜ ਵਧਾਇਆ ਗਿਆ, ਜਿਹਦੇ ਵਿੱਚੋਂ ਅਸੀਂ ਚਾਰ ਸੌ ਤਿੰਨ ਕਿਊਸੈਕਸ ਜਿਹੜਾ ਹੈਗਾ ਦਸ਼ਮੇਸ਼ ਕੈਨਾਲ ਨੂੰ ਦੇਣਾ।
ਹੂੰ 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 ਅੱਛਾ।
ਤਾਂ ਤੁਸੀਂ ਦੇਖੋ ਵੀ ਅਠਾਈ ਸੌ ਚੋਂ ਚਾਰ ਸੌ ਤਿੰਨ ਜਿਹੜਾ ਹੈਗਾ ਦ- ਆਪਣਾ ਦਸ਼ਮੇਸ਼ ਕੈਨਾਲ ਨੂੰ ਦੇਣਾ।
ਹੂੰ
ਇਸ ਤੋਂ ਇਲਾਵਾ ਵੀ ਤੁਸੀਂ ਦੇਖੋਗੇ ਨਾ ਬੜੀ ਆਪਣਾ ਤੁਸੀਂ ਦੇਖੋਗੇ ਖੇੜੀ ਸਲਾਬਤਪੁਰ, ਪਵਾਤ ਹੋ ਗਿਆ, ਠੀਕ ਹੈ, ਝੱਲੀਆਂ ਹੋ ਗਿਆ, ਇਹਨਾਂ ਵਿੱਚ ਪਹਿਲਾਂ ਹੀ ਜਿਹੜੇ ਹੈਗੇ ਨੇ ਮੋਗੇ ਲੱਗ ਕੇ ਉਹਨਾਂ ਨੂੰ ਪਾਣੀ ਜਿਹੜਾ ਹੈਗਾ ਉਹ ਜਾ ਰਿਹਾ ਹੈ।
ਹੂੰ ਤੇ ਕਿੰਨੇ ਦਾ ਟੋਟਲ ਇਸ ਪ੍ਰੋਜੈਕਟ ਦੇ ਉੱਤੇ ਲਾਗਤ ਹੈ, ਕਿੰਨ ਔਰ ਕਿਸ ਕੰਪਨੀ ਦੇ ਕੋਲ ਜਿਹੜਾ ਕੰਮ ਹੈਗਾ ਇਹ?
ਇਹਦੇ ਕੰਮ ਤਾਂ ਜੀ ਐਵੇਂ ਹੈ, ਜਿਵੇਂ ਆਪਾਂ ਕੰਮ ਫਸਟ ਫੇਜ਼ ਦੇ ਵਿੱਚ ਜਿਹੜਾ ਹੈਗਾ ਆਪਾਂ ਇੱਕ ਹੈਡ ਰੀਚ, ਜਿਵੇਂ ਤੁਸੀਂ ਦੇਖ ਲਓ ਆਪਾਂ Ropar ਹੈੱਡ ਵਰਕਸ ਤੇ ਖੜੇ ਆ, ਤਾਂ ਹੈਡ ਰੀਚ ਦੇ ਵਿੱਚ ਕੰਮ ਐਵੇਂ ਟੇਲ ਜਿਹੜੀ ਹੈਗੀ ਮਾਨਪੁਰ ਹੈੱਡ ਤੇ ਹੈੱਡ ਤੇ ਟੇਲ ਰੀਚ ਦਾ ਕੰਮ ਆਪਾਂ ਪਹਿਲੇ ਚਰਨ ਦੇ ਵਿੱਚ ਟੀਚਾ ਰੱਖਿਆ ਵੀ ਆਪਾਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਸੈੱਟ ਕਰੀਏ ਵੀ ਪਾਣੀ ਜਿੱਥੋਂ ਨਿਕਲਣਾ ਤੇ ਪਾਣੀ ਜਿੱਥੋਂ ਆਪਾਂ ਕੱਢਣਾ, ਉਹ ਦੋਨੋਂ ਚੀਜ਼ਾਂ ਦੇ ਉੱਪਰ ਆਪਾਂ ਕੰਮ ਸਟਾਰਟ ਕੀਤਾ ਹੋਇਆ ਜੀ। ਟੋਟਲ ਜਿਹੜਾ ਪ੍ਰੋਜੈਕਟ ਦੀ ਲਾਗਤ ਹੈ ਉਹ ਪੌਣੇ ਤਿੰਨ ਸੌ ਕਰੋੜ ਦੇ ਆਸ-ਪਾਸ ਹੈ ਜੀ।
ਤੁਹਾਡੇ ਕਹਿਣ ਦੇ ਅਨੁਸਾਰ ਜਿਹੜਾ ਇਹ ਪੱਕਾ ਤਲ ਵੀ ਕੀਤਾ ਜਾ ਰਿਹਾ, ਤਾਂ ਇਸ ਦਾ ਵੀ ਜਿਹੜਾ ਨਾ ਤਾਂ ਜ਼ਮੀਨ ਦੇ ਵਿੱਚ ਕੋਈ ਨੁਕਸਾਨ ਹੋਏਗਾ, ਜ਼ਮੀਨ ਦੇ ਵਿੱਚ ਪਾਣੀ ਉਸੇ ਤਰ੍ਹਾਂ ਨਾਲ ਜਾਏਗਾ ਜਿੱਦਾਂ ਪਹਿਲਾਂ ਜਾਂਦਾ, ਤੇ ਕਿਸਾਨਾਂ ਨੂੰ ਵੀ ਜਿਹੜਾ ਪਾਣੀ ਮਿਲਦਾ ਉਹ ਵੀ ਜਿਹੜਾ ਇਸ ਤੋਂ ਵੱਧ ਮਾਤਰਾ ਦੇ ਵਿੱਚ ਮਿਲੇਗਾ।
ਬਿਲਕੁਲ ਜੀ ਬਿਲਕੁਲ, ਪਾਣੀ ਆਪਣਾ ਵਧੂਗਾ, ਅਠਾਈ ਸੌ ਕਿਊਸੈਕਸ ਪਾਣੀ ਵਧ ਰਿਹਾ ਆਪਣਾ, ਬਾਰਾਂ ਛੇ ਸੌ ਪੱਚੀ ਤੋਂ ਪੰਦਰਾਂ ਚਾਰ ਸੌ ਅਠਾਹਠ ਹੋ ਰਿਹਾ ਹੈ ਤੇ ਰੀਚਾਰਜਿੰਗ ਦੇ ਕੋਈ ਇਸ਼ੂ ਨਹੀਂ ਆਏਗਾ ਜੀ।
ਬਿਲਕੁਲ, ਡਿਪਾਰਟਮੈਂਟ ਦਾ ਸਾਫ਼ ਤੌਰ ਦੇ ਉੱਤੇ ਕਹਿਣਾ, ਜਿੱਥੇ ਕਿ ਸ਼ੰਕੇ ਵੀ ਜਿਹੜੇ ਲੋਕਾਂ ਦੇ ਉਹ ਕਲੀਅਰ ਕੀਤੇ ਨੇ ਐਸਡੀਓ ਸਾਹਿਬ ਨੇ ਵੀ ਜਿਹੜਾ ਖੇਤੀਬਾੜੀ ਦੇ ਲਈ ਜਿਹੜਾ ਪਾਣੀ ਯੂਜ਼ ਕਰਦੇ ਨੇ ਕਿਸਾਨ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਹੜੀ ਨਹੀਂ ਆਵੇਗੀ, ਉਲਟਾ ਉਹਨਾਂ ਨੂੰ ਜਿਹੜਾ ਪਾਣੀ ਹੈ ਉਹ ਵੱਧ ਮਾਤਰਾ ਤੇ ਮਿਲੇਗਾ। ਜਦਕਿ ਦੂਸਰੇ ਪਾਸੇ ਜਿਹੜੀ ਸਰਹਿੰਦ ਨਹਿਰ ਦੇ ਵਿੱਚੋਂ ਦਸ਼ਮੇਸ਼ ਕਨਾਲ ਜਿਹੜੀ ਹੈ ਨਵੀਂ ਜਿਹੜੀ ਨਹਿਰ ਕੱਢੀ ਜਾ ਰਹੀ ਹੈ, ਉਸ ਦੇ ਨਾਲ Ropar ਜ਼ਿਲ੍ਹਾ, ਮੋਹਾਲੀ ਜ਼ਿਲ੍ਹਾ ਤੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਿਆਂ ਨੂੰ ਜਿਹੜਾ ਪਾਣੀ ਆ ਉਹ ਵੱਧ ਮਾਤਰਾ ਦੇ ਵਿੱਚ ਮਿਲੇਗਾ ਔਰ ਪਾਣੀ ਦੀ ਜਿਹੜੀ ਕਪੈਸਿਟੀ ਹੈ ਇਸ ਨਹਿਰ ਦੀ ਉਹ ਹੋਰ ਵਧਾਈ ਜਾ ਰਹੀ ਹੈ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, Ropar.